The T V N R I ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਸੁਖਮਨ ਚੀਮਾ। ਵੱਡੀ ਖਬਰ ਹੈ ਇਸ ਵਕਤ ਦੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਹਾਈ ਕੋਰਟ ਦੇ ਵਿੱਚ MP ਅੰ/ਮ੍ਰਿ/ਤਪਾਲ ਸਿੰਘ ਦੀ ਪੈਰੋਲ ਪਟੀਸ਼ਨ ਦੇ ਉੱਪਰ ਅਹਿਮ ਸੁਣਵਾਈ ਹੋਈ ਆ। ਖਡੂਰ ਸਾਹਿਬ ਲੋਕ ਸਭਾ ਹਲਕੇ ਤੋਂ ਮੈਂਬਰ ਪਾਰਲੀਮੈਂਟ ਨੇ MP ਅੰ/ਮ੍ਰਿ/ਤਪਾਲ ਸਿੰਘ, ਉਹਨਾਂ ਨੇ ਇਸ ਵਕਤ ਐਨਐਸਏ ਦੇ ਤਹਿਤ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ ਤੇ ਉਹਨਾਂ ਦੇ ਵਕੀਲ ਦੇ ਵੱਲੋਂ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਜਾਂਦੀ ਆ। ਸਰਦ ਰੁੱਤ ਜਿਹੜਾ ਲੋਕ ਸਭਾ ਦਾ ਸੈਸ਼ਨ ਆ, ਉਸ ਦੇ ਵਿੱਚ ਜਾਣ ਦੇ ਲਈ ਜਿਹੜੀ ਪੈਰੋਲ ਦੀ ਮੰਗ ਕੀਤੀ ਜਾਂਦੀ ਹੈ ਤੇ ਉਧਰਲੇ ਪਾਸੇ ਹਾਈ ਕੋਰਟ ਦੇ ਵੱਲੋਂ ਫਿਰ ਪੰਜਾਬ ਸਰਕਾਰ ਨੂੰ ਪਹਿਲਾਂ ਪੈਰੋਲ ਦੇ ਉੱਪਰ ਫੈਸਲਾ ਲੈਣ ਲਈ ਕਿਹਾ ਜਾਂਦਾ। ਪੰਜਾਬ ਸਰਕਾਰ ਨੇ ਪੈਰੋਲ ਦੇਣ ਤੋਂ ਇਨਕਾਰ ਕਰ ਦਿੱਤਾ ਤੇ ਉਸ ਤੋਂ ਬਾਅਦ ਫਿਰ ਮੁੜ ਤੋਂ ਇਸ ਫੈਸਲੇ ਨੂੰ ਹਾਈ ਕੋਰਟ ਦੇ ਵਿੱਚ ਚੁਣੌਤੀ ਦੇ ਕੇ ਪਟੀਸ਼ਨ ਪਾਈ ਜਾਂਦੀ ਹੈ MP ਅੰ/ਮ੍ਰਿ/ਤਪਾਲ ਸਿੰਘ ਦੇ ਵਕੀਲਾਂ ਦੁਆਰਾ ਤੇ ਇਸ ਪਟੀਸ਼ਨ ਦੇ ਉੱਪਰ ਸੁਣਵਾਈ ਹੋਈ ਆ। ਪੰਜਾਬ ਸਰਕਾਰ ਤੋਂ ਜਵਾਬ ਮੰਗਿਆ ਗਿਆ ਸੀ ਤੇ ਪੰਜਾਬ ਸਰਕਾਰ ਦੇ ਵੱਲੋਂ ਵੱਡਾ ਦਾਅਵਾ ਠੋਕਿਆ ਗਿਆ। ਗੱਲ ਆਖੀ ਗਈ ਆ ਪੰਜਾਬ ਸਰਕਾਰ ਦੇ ਵੱਲੋਂ ਹਾਈ ਕੋਰਟ ਦੇ ਵਿੱਚ ਕਿ MP ਅੰ/ਮ੍ਰਿ/ਤਪਾਲ ਸਿੰਘ ਪੰਦਰਾਂ ਲੋਕਾਂ ਦੇ ਕਤਲ ਦੀ ਯੋਜਨਾ ਬਣਾ ਰਹੇ ਸੀ। ਸਾਰੇ ਜ਼ਿਲ੍ਹਿਆਂ ਦੇ ਐਸਐਸਪੀ ਨੂੰ, ਜਿਹੜੇ ਪੁਲਿਸ ਜ਼ਿਲ੍ਹਿਆਂ ਦੇ ਐਸਐਸਪੀ ਨੂੰ ਚੇਤਾਵਨੀ ਸੰਦੇਸ਼ ਨੇ ਜਿਹੜੇ ਉਹ ਜਾਰੀ ਕੀਤੇ ਗਏ ਸੀ। MP ਅੰਮ੍ਰਿਤਪਾਲ ਨੂੰ ਸੰਸਦ ਸੈਸ਼ਨ ਦੇ ਵਿੱਚ ਭੇਜਣ ਦੇ ਨਾਲ ਰਾਸ਼ਟਰੀ ਸੁਰੱਖਿਆ ਦਾ ਜਿਹੜਾ ਖਤਰਾ ਉਹ ਪੈਦਾ ਹੋ ਸਕਦਾ ਤੇ ਇਸ ਕਰਕੇ MP ਅੰ/ਮ੍ਰਿ/ਤਪਾਲ ਸਿੰਘ ਨੂੰ ਜਿਹੜੀ ਪੈਰੋਲ ਆ ਨਹੀਂ ਦਿੱਤੀ ਜਾ ਸਕਦੀ। ਇਸ ਤਰੀਕੇ ਦਾ ਜਿਹੜਾ ਜਵਾਬ ਆ ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਦਾਇਰ ਕੀਤਾ ਗਿਆ, ਦਾਅਵਾ ਠੋਕਿਆ ਗਿਆ। ਬਹੁਤ ਅਹਿਮ ਖਬਰ ਹੈ, ਖਡੂਰ ਸਾਹਿਬ ਜਿਹੜਾ ਲੋਕ ਸਭਾ ਹਲਕਾ, ਉੱਥੋਂ ਮੈਂਬਰ ਆਫ ਪਾਰਲੀਮੈਂਟ ਬਣਦੇ ਨੇ ਵੀਹ ਸੌ ਚੌਵੀ ਦੇ ਵਿੱਚ MP ਅੰ/ਮ੍ਰਿ/ਤਪਾਲ ਸਿੰਘ ਤੇ ਉਹਨਾਂ ਜਿਹੜਾ ਇਸ ਵਕਤ ਐਨਐਸਏ ਦੇ ਤਹਿਤ ਜਿਹੜਾ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਐਨਐਸਏ ਜਿਹੜੀ ਨੈਸ਼ਨਲ ਸਿਕਿਉਰਿਟੀ ਐਕਟ ਦੇ ਤਹਿਤ ਬੰਦ ਨੇ, ਉਹਨਾਂ ਦੇ ਵੱਲੋਂ ਜਿਹੜਾ ਸਰਦ ਰੁੱਤ ਦਾ ਲੋਕ ਸਭਾ ਦਾ ਸੈਸ਼ਨ ਹੋਇਆ ਉਸ ਦੇ ਵਿੱਚ ਜਾਣ ਦੇ ਲਈ ਪੈਰੋਲ ਮੰਗੀ ਗਈ ਸੀ। ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਗਈ ਸੀ। ਪਹਿਲਾਂ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਫੈਸਲਾ ਲੈਣ ਲਈ ਕਿਹਾ, ਪੰਜਾਬ ਸਰਕਾਰ ਨੇ ਫੈਸਲਾ ਲਿਆ ਕਿ ਪੈਰੋਲ ਨਹੀਂ ਦਿੱਤੀ ਜਾ ਸਕਦੀ। ਸੁਰੱਖਿਆ ਦਾ ਜਿਹੜਾ ਮਸਲਾ ਪੰਜਾਬ ਸਰਕਾਰ ਦੇ ਵੱਲੋਂ ਚੱਕਿਆ ਜਾਂਦਾ, ਉਸ ਤੋਂ ਬਾਅਦ ਫਿਰ ਇਸ ਫੈਸਲੇ ਨੂੰ ਜਿਹੜਾ ਹਾਈ ਕੋਰਟ ਦੇ ਵਿੱਚ MP ਅੰ/ਮ੍ਰਿ/ਤਪਾਲ ਸਿੰਘ ਦੇ ਵਕੀਲ ਚੁਣੌਤੀ ਦਿੰਦੇ ਨੇ ਤੇ ਮੁੜ ਤੋਂ ਪਟੀਸ਼ਨ ਪਾਉਂਦੇ ਨੇ। ਉਸ ਤੋਂ ਬਾਅਦ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਆਪਣਾ ਪੱਖ ਰੱਖਣ ਦੇ ਲਈ, ਅਸਲ ਕਾਰਨ ਰੱਖਣ ਦੇ ਲਈ ਕਿਹਾ ਤੇ ਪੰਜਾਬ ਸਰਕਾਰ ਨੇ ਦਾਅਵਾ ਠੋਕਿਆ ਕਿ MP ਅੰ/ਮ੍ਰਿ/ਤਪਾਲ ਸਿੰਘ ਪੰਦਰਾਂ ਲੋਕਾਂ ਦੇ ਕਤਲ ਦੀ ਯੋਜਨਾ ਸਾਜ਼ਿਸ਼ ਬਣਾ ਰਹੇ ਸੀ। ਸਾਰੇ ਐਸਐਸਪੀ ਨੂੰ ਜਿਹੜੀ ਚੇਤਾਵਨੀ ਸੰਦੇਸ਼ ਜਾਰੀ ਕੀਤਾ ਗਿਆ ਸੀ। MP ਅੰ/ਮ੍ਰਿ/ਤਪਾਲ ਸਿੰਘ ਨੂੰ ਜੇਕਰ ਸੰਸਦ ਸੈਸ਼ਨ ਦੇ ਵਿੱਚ ਭੇਜਣ ਦੇ ਨਾਲ ਜੇਕਰ ਭੇਜਿਆ ਜਾਂਦਾ ਤਾਂ ਰਾਸ਼ਟਰੀ ਸੁਰੱਖਿਆ ਦਾ ਖਤਰਾ ਪੈਦਾ ਹੋ ਸਕਦਾ। ਇਸ ਤਰੀਕੇ ਦਾ ਜਿਹੜਾ ਜਵਾਬ ਆ ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਆਪਣਾ ਦਾਅਵਾ ਠੋਕਿਆ ਜਾਂਦਾ ਤੇ ਇਸ ਕਰਕੇ ਹੁਣ ਇਸ ਮਾਮਲੇ ਨੂੰ ਲੈ ਕੇ ਹਾਈ ਕੋਰਟ ਦੇ ਵਿੱਚ ਅਹਿਮ ਸੁਣਵਾਈ ਹੋਈ ਹੈ।